ਅ, ਹਾਂਜੀ ਦੋਸਤੋ, ਇੱਕ ਜਿਹੜਾ Gondal ਨਾਂ ਦਾ ਬੰਦਾ ਜਿਹਦੀ ਅ, ਬੜਾ ਚੱਲਦਾ ਜਰਮਨ ਤੋਂ, ਉਹਦੇ ਬਾਰੇ ਨਾ ਮੈਨੂੰ ਇੱਕ ਮੇਰਾ ਪਕਿਸਤਾਨੀ ਦੋਸਤ ਆ, ਉਹਦੇ ਨਾਲ ਗੱਲਬਾਤ ਹੋਈ। ਸਾਡੇ ਮੇਰੇ ਬਹੁਤ ਜ਼ਿਆਦਾ ਪਕਿਸਤਾਨੀ ਦੋਸਤ ਆ, ਭਰਾਵਾਂ ਵਾਲਾ ਹੀ ਆਪਣਾ ਹਿਸਾਬ ਆ, ਪੰਜਾਬੀ ਨੇ ਸਾਰੇ ਉਹ ਅਤੇ ਅਸਲ ਪੰਜਾਬੀ ਬੋਲਦੇ ਨੇ, ਜਿੱਦਾਂ ਸਾਡੀ ਅੰਮ੍ਰਿਤਸਰ, ਤਰਨਤਾਰਨ, ਫੈਸਲਾਬਾਦ, ਲਾਹੌਰ ਵਾਲਿਆਂ ਦੀ ਹੁੰਦੀ ਆ ਠੇਠ ਪੰਜਾਬੀ, ਕੋਈ ਜਾਅਲੀ ਜਿਹੀ ਪੰਜਾਬੀ ਨਹੀਂ ਬੋਲਦੇ, ਉਹ ਅਸਲ ਪੰਜਾਬੀ ਨੇ। ਅ, ਮਤਲਬ ਕਿ ਅਸਲ ਨਸਲ, ਜਿਹੜੇ ਨਸਲਵਾਦੀ ਨਸਲ ਦੇ ਵਿੱਚ ਚੱਲਦੇ ਹੁੰਦੇ ਨਾ ਪੰਜਾਬੀ, ਉਹ ਨੇ ਨਵੇਂ ਨਵੇਂ ਪੰਜਾਬੀ ਨਹੀਂ ਬਣੇ ਉਹ। ਅਤੇ ਉਹ ਦੱਸ ਰਿਹਾ ਸੀ ਮੈਨੂੰ ਗੱਲ, ਉਹਨੇ ਮੈਨੂੰ ਬੜੀ ਇੱਕ ਭੇਤ ਖੋਲ੍ਹੇ ਨੇ। ਉਹ ਕਹਿੰਦਾ ਵੀ ਗੱਲ ਇੱਦਾਂ ਵਾ ਵੀ ਇਹੋ ਜਿਹੇ ਜਿਹੜੇ ਬੰਦੇ, ਕਹਿੰਦਾ ਇਹਨਾਂ ਨੇ ਸਾਡਾ ਮੁਸਲਮਾਨਾਂ ਦਾ ਵੀ ਜੀਣਾ ਮੁਹਾਲ ਕੀਤਾ ਪਿਆ ਵਾ। ਕਹਿੰਦਾ ਇਹਨਾਂ ਨੂੰ ਪਿੱਛੋਂ ਸ਼ਾਇਦ I S I ਜਾਂ ਜਿਹੜੇ ਮੌਲਾਨੇ ਹੁੰਦੇ ਨਾ ਇਹਨਾਂ ਦੇ, ਜਿਵੇਂ ਕੱਟੜਵਾਦੀ ਜਿਹੇ ਹੁੰਦੇ ਆ, ਜਿਹੜੇ ਅਨਪੜ੍ਹ ਬੰਦੇ ਹੁੰਦੇ ਜਿਵੇਂ ਮਦਰਸਿਆਂ 'ਚ, ਕਹਿੰਦਾ ਇਹ ਉੱਥੋਂ ਬੰਦੇ ਉਹਨਾਂ ਨੇ ਘੱਲੇ ਨੇ, ਇਹ ਜਿਹੜੇ ਇੱਦਾਂ ਦੇ ਆ ਜਿਵੇਂ Gondal ਆ ਜਾਂ ਇਹਦੇ ਨਾਲ ਦੇ ਹੋਰ ਜਿਹੜੇ ਬੰਦੇ ਰਲੇ ਆ। ਕਹਿੰਦਾ ਵੀ ਪਤਾ ਕਰ ਲਓ, ਇਹਨਾਂ 'ਚ ਕੋਈ ਸਕੂਲ ਕਾਲਜ ਨਹੀਂ ਗਿਆ, ਕਿਸੇ ਕੋਲ ਡਿਗਰੀ ਨਹੀਂ ਹੋਏਗੀ, ਕਿ ਸਾਰੇ ਅਨਪੜ੍ਹ ਬੰਦੇ ਹੋਣਗੇ, ਜਿਵੇਂ ਗਵਾਰ ਗਰੀਬ ਘਰਾਂ ਦੇ ਵੀ ਕਹਿ ਲਓ, ਜਾਂ ਮੰਨ ਲਓ ਵੀ ਜਿਨ੍ਹਾਂ ਦੇ ਬਾਪ ਹੈ ਨਹੀਂ ਗੇ ਜਾਂ ਜਾਂ ਬਾਪ ਦਾ ਪਤਾ ਨਹੀਂ ਵੀ ਕੌਣ ਆ। ਕਹਿੰਦਾ ਵੀ ਇੱਦਾਂ ਉਹ ਇਕੱਠੇ ਕਰਦੇ ਇਹਨਾਂ ਨੂੰ ਅਤੇ ਕਹਿੰਦਾ ਇਹਨਾਂ ਨੇ ਇਸਲਾਮ ਨੂੰ ਇੰਨਾ ਬਦਨਾਮ ਕੀਤਾ ਹੋਇਆ ਕਿ ਸਾਡਾ ਤੁਸੀਂ ਕਹਿੰਦਾ ਵੇਖੋ ਸਾਨੂੰ ਇੰਗਲੈਂਡ 'ਚ ਛਿੱਤਰ ਪੈਂਦਿਆਂ ਪੈਂਦਿਆਂ ਹਟੇ ਗੋਰਿਆਂ ਕੋਲ ਇਹਨਾਂ ਇਹਨਾਂ ਇਹੋ ਜਿਹੇ ਬੰਦਿਆਂ ਕਰਕੇ। ਆਮ ਮੁਸਲਮਾਨ ਦਾ ਵੀ ਇਹਨਾਂ ਨੇ ਜੀਣਾ ਦੁਰਭਰ ਕੀਤਾ। ਕਹਿੰਦਾ ਮੇਰਾ ਆਪਣਾ ਪਕਿਸਤਾਨੀ ਬੰਦਾ ਦੱਸਦਾ, ਕਹਿੰਦਾ ਮੇਰਾ ਕਜ਼ਨ ਰਹਿੰਦਾ ਸਵੀਡਨ, ਕਹਿੰਦਾ ਵੀ ਇੰਨੀ ਨਫ਼ਰਤ ਕਰਦੇ ਯੂਰਪ 'ਚ ਨਾ ਮੁਸਲਮਾਨਾਂ ਨੂੰ ਗੋਰੇ। ਮੈਂ ਕਿਹਾ ਉਹ ਤਾਂ ਤੈਨੂੰ ਪਤਾ ਅਮਰੀਕਾ, ਕੈਨੇਡਾ ਤੇ ਸਾਰੇ ਥਾਈਂ ਕਰਦੇ ਆ। ਅਤੇ ਕਹਿੰਦਾ ਇਹਨਾਂ ਦੀਆਂ ਗੱਲਾਂ ਕਰਕੇ ਨਾ ਗੋਰੇ ਕਹਿੰਦੇ ਉੱਥੇ ਸਵੀਡਨ 'ਚ ਜਾਂ ਯੂਰਪ 'ਚ ਵੀ ਅਸੀਂ ਖੁਰਕ ਪਏ ਕੁੱਤੇ ਦੇ ਨਾਲ ਰਹਿ ਲਾਂਗੇ ਪਰ ਇਹਨਾਂ ਦੇ ਨਾਲ ਨਹੀਂ ਰਹਿਣਾ। ਕਹਿੰਦਾ ਇਹ ਇੰਨਾ ਨਾਮ ਇਹਨਾਂ ਨੇ ਮੁਸਲਮਾਨਾਂ ਦਾ ਬਦਨਾਮ ਕੀਤਾ ਅਤੇ ਇਸਲਾਮ ਦਾ ਬ- ਬਦਨਾਮ ਕੀਤਾ ਵਾ। ਕਹਿੰਦਾ ਇਹ ਹੈਗੇ ਆ ਬੇਸਿਕਲੀ ਨਾ ਅਨਪੜ੍ਹ ਬੰਦਿਆਂ ਦੇ, ਇਹਨਾਂ ਨੂੰ ਟ੍ਰੇਨਡ ਕਰਕੇ ਭੇਜਦੇ ਆ, ਇਹ ਕਰਨ ਆਏ ਆ ਅੱਤਵਾਦੀ ਹਰਕਤਾਂ, ਜਿਵੇਂ ਇਹ ਟੈਰਰਿਸਟ ਐਕਟੀਵਿਟੀ ਕਰਨਗੇ ਉੱਥੇ ਜਿਵੇਂ ਯੂਰਪ ਜਾਂ ਵਗੈਰਾ। ਅਤੇ ਕਹਿੰਦਾ ਇਹਨਾਂ ਨੂੰ ਜਿਵੇਂ ਇਹੋ ਜਿਹੇ ਬੰਦਿਆਂ ਨੂੰ, Gondal ਵਰਗਿਆਂ ਨੂੰ ਟਾਰਗੇਟ ਦਿੱਤਾ ਗਿਆ ਵਾ ਕਿ ਜਿੰਨੇ ਜਰਮਨ ਦਾ ਜਰਮਨ ਛੋਟੀਆਂ ਬੱਚੀਆਂ ਨੇ ਜਰਮਨ ਗੋਰਿਆਂ ਦੀਆਂ ਬਾਰਾਂ ਤੋਂ ਸੋਲਾਂ ਸਤਾਰਾਂ ਸਾਲ ਦੀਆਂ, ਹਿੰਦੂ ਬੱਚੀਆਂ ਨੇ ਜਿੰਨੀਆਂ ਯੂਰਪ ਦੇ ਵਿੱਚ ਬਾਰਾਂ ਤੋਂ ਸੋਲਾਂ ਸਾਲ ਦੀਆਂ, ਸਤਾਰਾਂ ਦੀਆਂ, ਸਿੱਖ ਬੱਚੀਆਂ ਨੇ, ਅਤੇ ਇਹਨਾਂ ਸਾਰੀਆਂ ਬੱਚੀਆਂ ਨੂੰ ਤੁਸੀਂ ਵਰਗਲਾ ਕੇ ਅਤੇ ਇਸਲਾਮ 'ਚ ਲੈ ਕੇ ਆਉਣਾ ਆ। ਕਹਿੰਦਾ ਇਹ ਇਹਨਾਂ ਨੂੰ ਇਹ ਜਹਾਦ ਦੱਸਿਆ ਗਿਆ ਵੀ ਇੱਕ ਜਹਾਦ ਆ। ਅਤੇ ਇਸ ਕਰਕੇ ਕਹਿੰਦਾ ਵੀ ਇਹ ਇੰਨੀ ਗੰਦੀ ਨਸਲ ਦੇ, ਕਹਿੰਦਾ ਕਹਿੰਦਾ ਉਹ ਇਹ ਉਸ ਬੰਦੇ ਦੀ ਵਰਡਿੰਗ ਆ, ਆਪਣਾ ਮੁਸਲਮਾਨ ਵੀਰ ਆ, ਬਹੁਤ ਪੱਕਾ ਪੰਜ ਨੰਬ ਟਾਈਮ ਦਾ ਨਮਾਜ਼ੀ ਆ ਬੰਦਾ ਉਹ। ਕਹਿੰਦਾ ਵੀ ਇਹਨਾਂ ਕੁੱਤਿਆਂ ਕਰਕੇ ਸਾਡੇ ਮੁਹੰਮਦ ਸਾਹਿਬ ਨੂੰ ਅਤੇ ਇਸਲਾਮ ਨੂੰ ਇੰਨਾ ਕੁ ਬੇੜਾ ਗਰਕ ਹੋਇਆ ਸਾਡਾ ਵੀ ਸਾਨੂੰ ਵੀ ਗਾਲਾਂ ਸੁਣਨੀਆਂ ਪੈਂਦੀਆਂ ਇਹਨਾਂ ਕਰਕੇ। ਕਹਿੰਦਾ ਸਾਡਾ ਕੋਈ ਲੈਣਾ ਦੇਣਾ ਨਹੀਂ, ਕਹਿੰਦਾ ਅਸੀਂ ਤਾਂ ਗੁਰੂ ਨਾਨਕ ਸਾਹਿਬ ਦੀ ਬਹੁਤ ਜ਼ਿਆਦਾ ਇੱਜ਼ਤ ਕਰਦੇ ਹਾਂ ਅਤੇ ਜਿੱਦਾਂ ਤੁਸੀਂ ਬਾਬਾ ਫਰੀਦ ਜੀ ਦੀ ਕਰਦੇ ਜੇ ਜਾਂ ਅ, ਸਾਈਂ ਮੀਆਂ ਮੀਰ ਜੀ ਦੀ ਕਰਦੇ ਜੇ। ਕਹਿੰਦਾ ਵੀ ਇਹਨਾਂ ਗੱਲਾਂ ਕਰਕੇ ਨਾ ਆਓ। ਇਸੇ ਕਰਕੇ ਮੈਂ ਆਪਣੇ ਸਿੱਖ ਵੀਰਾਂ ਨੂੰ ਵੀ ਕਹਿੰਦਾ ਹੁੰਦਾ ਕਿ ਭੜਕਾਅ ਦੇ ਵਿੱਚ ਆ ਕੇ ਕਿਸੇ ਨੂੰ ਵੀ ਗਾਲਾਂ ਨਾ ਕੱਢੋ, ਸਾਰੇ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ।
ਉਹ ਕਹਿੰਦਾ ਵੀ ਇਹ ਅੱਤਵਾਦੀ ਆ, ਇਹ ਤੇ ਜਰਮਨ ਗੌਰਮੈਂਟ ਨੂੰ ਧਿਆਨ ਦੇਣਾ ਚਾਹੀਦਾ ਵਾ। ਜਿਹੜੇ ਗੋਰੇ ਜਰਮਨ ਆ, ਅਗਰ ਕੋਈ ਵੀਰ ਨੂੰ ਜਰਮਨ ਆਉਂਦੀ ਆ ਤੇ ਉਹ ਜਰਮਨ ਭਾਸ਼ਾ 'ਚ ਜ਼ਰੂਰ ਵੀਡੀਓ ਟਰਾਂਸਫਰ ਕਰਕੇ ਟਰਾਂਸਲੇਟ ਕਰਕੇ ਪਾਓ ਕਿ ਇਹਨਾਂ ਦਾ ਮਕਸਦ ਹੈਗਾ ਜਰਮਨ ਗੋਰੀਆਂ ਜਰਮਨ ਕੁੜੀਆਂ ਨੂੰ ਵੀ, ਜਿੱਦਾਂ ਇਹਨੇ ਇੱਕ ਵੀਡੀਓ 'ਚ ਵੀ ਕਿਹਾ ਵਾ, ਉਹ ਵੀਡੀਓ ਇੱਕ ਸਬੂਤ ਵਜੋਂ ਲਾਓ ਨਾਲ ਤੇ ਉਹ ਦੱਸੋ ਗੌਰਮੈਂਟ ਨੂੰ ਕਿ ਇਹ ਕਿਸ ਮਕਸਦ ਲਈ ਇੱਥੇ ਆਏ ਆ। ਇਹਨਾਂ ਦਾ ਕੋਈ ਪੋਲੀਟੀਕਲ ਅਸਾਈਲਮ ਦਾ ਮਤਲਬ ਨਹੀਂ ਗਾ, ਇਹ ਇੱਥੇ ਅੱਤਵਾਦ ਫੈਲਾਉਣ ਆਏ ਨੇ ਤੇ ਇਹਨਾਂ ਨੇ ਆਪਣੇ ਜਿਹੜਾ ਸਿੱਖਾਂ ਨੂੰ ਜਾਂ ਗਾਲਾਂ ਕੱਢਦੇ ਆ, ਕੱਲ੍ਹ ਨੂੰ ਹਿੰਦੂਆਂ ਨੂੰ ਕੱਢਣਗੇ, ਪਰਸੋਂ ਜਰਮਨ ਨੂੰ ਕੱਢਣਗੇ। ਇਹਨਾਂ ਦੇ ਜਿਹੜਾ ਵਾ ਸ਼ਾਇਦ ਗੌਰਮੈਂਟ ਨੂੰ, ਏਜੰਸੀਆਂ ਨੂੰ ਪੂਰੀ ਕਾਰਵਾਈ ਕਰਕੇ ਪਤਾ ਕਰਨਾ ਚਾਹੀਦਾ ਵੀ ਇਹ ਇੱਥੇ ਕਰ ਕੀ ਰਹੇ ਨੇ ਜਦੋਂ ਦੇ ਆਏ ਨੇ। ਕਿਤੇ ਕੋਈ ਇਹ ਧਮਾਕਾ ਧਮੂਕਾ ਕਰਨ ਦੀ ਤਿਆਰੀ 'ਚ ਨਹੀਂ ਕਿ ਜਿੱਦਾਂ ਆਮ ਯੂਰਪ ਦੇ ਵਿੱਚ ਇਹਨਾਂ ਨੇ ਪਹਿਲਾਂ ਵੀ ਕੀਤੇ ਨੇ ਇਹਨਾਂ ਦੇ ਬੰਦਿਆਂ ਨੇ। ਤੇ ਉਹ ਕਹਿੰਦਾ ਵੀ ਇਹਨਾਂ ਕਰਕੇ ਵੇਖੋ ਹਰ ਥਾਂ 'ਤੇ ਕਹਿੰਦੇ ਵੀ ਜਿਹੜੇ ਆ, ਮੈਂ ਕਿਹਾ ਯਾਰ ਇਹਦੇ ਬੰਦੇ ਫਿਰ ਦਲੇਰ ਹੋਏ। ਉਹ ਕਹਿੰਦਾ ਦਲੇਰ ਕਾਹਦੇ ਆ, ਟੱਟੂ ਦੇ ਆ, ਇਹ ਪਾਕਿਸਤਾਨੀ ਮੇਰੇ ਵੀਰ ਦੇ ਵਰਡ ਆ। ਕਹਿੰਦਾ ਕਸ਼ਮੀਰ 'ਚ ਮੁਸਲਮਾਨਾਂ ਦੇ ਨਾਲ ਤੁਸੀਂ ਖਲੋਂਦੇ ਜੇ, ਕਹਿੰਦਾ ਇਹਨਾਂ ਦੀ ਹਿੰਮਤ ਨਹੀਂ ਹੋਏਗੀ ਉੱਥੇ ਜਾਣ ਦੀ। ਇੰਡੀਆ 'ਚ ਪ੍ਰਦਰਸ਼ਨ ਹੁੰਦੇ ਸੀ ਇਹ ਦੇ, ਉੱਥੇ ਮੁਸਲਮਾਨਾਂ ਨਾਲ ਤੁਸੀਂ ਖਲੋਂਦੇ ਜੇ। ਰੋਹਿੰਗੀਆ ਮੁਸਲਮਾਨ ਆਉਂਦੇ ਬਰਮਾ ਤੋਂ, ਕਹਿੰਦਾ ਉੱਥੇ ਮੁਸਲਮਾਨਾਂ ਨਾਲ ਤੁਸੀਂ ਖਲੋਂਦੇ ਜੇ। ਕਹਿੰਦਾ ਇਹਨਾਂ ਦੇ ਇਹਨਾਂ ਦੇ ਤੇ ਥੱਲੇ ਦਮ ਹੀ ਨਹੀਂ ਹੈਗਾ, ਕਹਿੰਦਾ ਗੋਲੀਆਂ 'ਚ, ਨਹੀਂ ਤੇ ਆਪ ਨਾ ਖਲੋਣ, ਆਪਣੇ ਆਪ ਨੂੰ ਵੱਡੇ ਮੁਸਲਮਾਨ ਕਹਿੰਦੇ। ਕਹਿੰਦਾ ਜਿੱਥੇ ਛਿੱਤਰ ਪੈਂਦੇ ਉੱਥੇ ਨਹੀਂ ਜਾਂਦੇ। ਇਸ ਕਰਕੇ ਕਹਿੰਦਾ ਵੀ ਵੇਖੋ ਹੁਣ ਕਹਿੰਦਾ ਫਲਸਤੀਨ 'ਚ ਆ, ਫਲਸਤੀਨ 'ਚ ਕਹਿੰਦਾ ਵੀ ਇਜ਼ਰਾਈਲੀਆਂ ਨੇ ਮਾਰ ਮਾਰ ਚਿੱਤੜਾਂ ਤੇ ਚਿੱਤੜ ਉਡਾ ਤੇ, ਕਹਿੰਦਾ ਇਹਨਾਂ 'ਚੋਂ ਗਿਆ ਕੋਈ ਉੱਥੇ? ਇਹ ਆਪਣੇ ਆਪ ਨੂੰ ਯੋਧਾ ਕਹਿੰਦੇ ਆ। ਕਹਿੰਦਾ ਤੁਸੀਂ ਇਹਦੀਆਂ ਵੀਡੀਓ ਸੁਣੀਆਂ ਹੀ ਆ? ਮੈਂ ਕਿਹਾ ਹਾਂਜੀ ਸੁਣੀਆਂ, ਆਪਣੇ ਆਪ ਨੂੰ ਬੜਾ ਯੋਧਾ ਕਹਿੰਦਾ ਇਸਲਾਮ ਦਾ। ਕਹਿੰਦਾ ਇਹਨੂੰ ਕਹਿ ਮੂੰਹ ਕਰੇ ਉੱਧਰ ਤੇ ਜਿਹੜੇ ਇਹਦੇ ਨਾਲ ਬੈਠੇ ਆ, ਕਹਿੰਦਾ ਵੀ ਜੇ ਮੂੰਹ ਕਰ ਲੈਣ ਇੱਕ ਵਾਰੀ ਫਲਸਤੀਨ 'ਚ ਵੀ ਤੇ ਕਹਿੰਦਾ ਮੁਸਲਮਾਨ ਹੀ ਆ ਨਾ, ਜੇ ਐਡੇ ਮੁਸਲਮਾਨ ਆ ਤੇ ਮੁਸਲਮਾਨ ਭਰਾਵਾਂ ਦੀ ਜਾ ਕੇ ਮਦਦ ਕਰਨ। ਕਹਿੰਦਾ ਨਹੀਂ, ਉੱਥੇ ਨਹੀਂ ਮੂੰਹ ਕਰਨਗੇ। ਉਹ ਕਹਿੰਦਾ ਇਹ ਬੜੇ ਮਤਲਬ ਕਿ ਡਰਪੋਕ ਜਿਹੇ ਬੰਦੇ ਹੁੰਦੇ ਆ, ਇਹਨਾਂ ਨੂੰ ਬਸ ਇਹ ਲਾਲਚ ਦਿੱਤਾ ਹੁੰਦਾ, ਪਿੱਛੋਂ ਫੰਡਿੰਗ ਕੀਤੀ ਹੁੰਦੀ ਆ ਵੀ ਤੁਸੀਂ ਤੁਹਾਡੇ ਇੰਨਾ ਦਮ ਹੈ ਨਹੀਂ ਗਾ ਦਲੇਰੀ ਵਾਲਾ, ਤੁਸੀਂ ਜਾ ਕੇ ਬੱਚੀਆਂ ਨੂੰ ਵਰਗਲਾਉਣਾ ਆ, ਯਾਨੀ ਕਿ ਉਹ ਖੁਸਰਿਆਂ ਜਿਹਾਂ ਵਾਲੇ ਕੰਮ ਤੁਸੀਂ ਕਰਨੇ ਆ ਜਿੱਦਾਂ ਪੁਰਾਣੇ ਰਾਜਿਆਂ ਨੇ ਰੱਖੇ ਹੁੰਦੇ ਸੀਗੇ। ਤੇ ਇਹਨਾਂ ਦਾ ਜਿਹੜਾ ਮੇਨ ਟਾਰਗੇਟ ਆ, ਚਲੋ ਸਿੱਖਾਂ ਨੂੰ ਤੇ ਜਾਣ ਕੇ ਝੂਠੀਆਂ ਸੱਚੀਆਂ ਗਾਲਾਂ ਦਿੰਦਾ ਵਾ, ਕੱਲ੍ਹ ਨੂੰ ਹਿੰਦੂਆਂ ਨੂੰ ਦਊਗਾ, ਪਰ ਇਹਨਾਂ ਦਾ ਜਿਹੜਾ ਮੇਨ ਟਾਰਗੇਟ ਆ ਜਰਮਨ ਦੀਆਂ ਜਿਹੜੀਆਂ ਗੋਰੇ ਬੱਚੇ ਨੇ ਤੇ ਉਹਨਾਂ ਨੂੰ ਟਾਰਗੇਟ ਕਰਨਾ। ਤੇ ਪਾਕਿਸਤਾਨੀ ਵੀਰ ਕਹਿੰਦਾ ਵੀ ਏਡੇ ਗੰਦੇ ਤੇ ਜਹਾਲਤ ਭਰੇ ਬੰਦੇ ਹੁੰਦੇ ਨੇ, ਕਹਿੰਦਾ ਵੀ ਪਾਕਿਸਤਾਨ 'ਚ ਵੀ ਮੁਸਲਮਾਨ ਜਿਹੜਾ ਪੜ੍ਹਿਆ ਲਿਖਿਆ ਨਾ ਉਹ ਲਾਈਕ ਨਹੀਂ ਕਰਦਾ। ਉਹ ਕਹਿੰਦਾ ਵੀ ਇਹਨਾਂ ਤੋਂ ਤੁਹਾਡੀਆਂ ਬੱਚੀਆਂ ਤੇ ਜਰਮਨ ਬੱਚੀਆਂ ਨੇ ਤੇ ਅਨਸੇਫ ਹੈਗੀਆਂ, ਸਾਡੀਆਂ ਆਪਣੀਆਂ ਬੱਚੀਆਂ ਨੂੰ ਸਾਨੂੰ ਫਿਕਰ ਪਈ ਆ ਵੀ ਇਹੋ ਜਿਹੇ ਬੰਦਿਆਂ ਦੇ ਕਿਤੇ ਹੱਥੇ ਨਾ ਚੜ੍ਹ ਜਾਣ। ਕਹਿੰਦਾ ਬੱਚੀਆਂ ਤੇ ਛੱਡੋ, ਇਹੋ ਜਿਹੇ ਬੰਦਿਆਂ ਕੋਲੋਂ ਤੇ ਤੁਹਾਨੂੰ ਆਮ ਉੱਥੇ ਕਹਿੰਦਾ ਯੰਗ ਮੁੰਡੇ ਵੀ ਬਚਾਉਣੇ ਪੈਂਦੇ ਆ। ਤੇ ਕਹਿੰਦਾ ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਉਹ ਜਿਹੜੇ ਤੁਸੀਂ ਵੀਡੀਓ ਵੇਖੀਆਂ ਹੀ ਆ ਵੀ ਉੱਥੇ ਲੌਂਡੇਬਾਜ਼ੀ ਦਾ ਵੀ ਕਾਫੀ ਸ਼ੌਂਕ ਆ। ਕਹਿੰਦਾ ਇਸ ਕਰਕੇ ਇਹ ਲੌਂਡੇਬਾਜ਼ੀ ਦੇ ਵਿੱਚ ਵੀ ਪੈਂਦੇ, ਇਕੱਲੇ ਬੱਚੀਆਂ ਨਹੀਂ, ਇਹਨਾਂ ਤੋਂ ਬੱਚੇ ਵੀ ਬਚਾਉਣ ਦੀ ਲੋੜ ਆ। ਤੇ ਜਿਹੜਾ ਕੋਈ ਤਕੜਾ ਕੋਈ ਨੌਜਵਾਨ ਮੁੰਡਾ ਆ ਜਿਹੜਾ ਇਹਨਾਂ ਨੂੰ ਵੇਖਣ 'ਚ ਸਿਹਤ 'ਚ ਤਕੜਾ ਲੱਗਦਾ, ਉਹਦੇ 'ਤੇ ਤਾਂ ਕਹਿੰਦਾ ਮਿੰਟ 'ਚ ਮਰ ਜਾਂਦੇ ਆ। ਵੀ ਇਹ ਕਹਿੰਦੇ ਵੀ ਆਹ ਕਿਤੇ ਸਾਡੇ ਆ ਜੇ ਤੇ ਮਤਲਬ ਕਿ ਤਸੱਲੀ ਕਰਾ ਜੇ ਇਹਨਾਂ ਦੀ, ਜਾਂ ਜਿੱਦਾਂ ਵੀ ਤੁਸੀਂ ਕਹਿ ਲਓ।
ਸੋ ਗੱਲ ਇਹ ਮੇਰੇ ਪਾਕਿਸਤਾਨੀ ਵੀਰ ਨੇ ਦੱਸੀਆਂ ਸਾਰੀਆਂ ਗੱਲਾਂ ਆਪਣਾ, ਤੇ ਉਹ ਇਸ ਕਰਕੇ ਮੈਂ ਕਹਿੰਦਾ ਵਾਂ ਇਸਲਾਮ ਨੂੰ ਕੋਈ ਬੰਦਾ ਮੁਸਲਮਾਨਾਂ ਨੂੰ ਬੁਰਾ ਨਾ ਕਹੇ, ਮੁਸਲਮਾਨ ਸਾਰੇ ਆਪਣੇ ਨਾਲ ਆ, ਉਹ ਆਪ ਇਹਨਾਂ ਤੋਂ ਬਹੁਤ ਜ਼ਿਆਦਾ ਤੰਗ ਨੇ। ਤੇ ਇਹਨਾਂ ਨੇ ਮੁਹੰਮਦ ਸਾਹਿਬ ਦਾ ਪਹਿਲਾਂ ਵੀ ਨਾ, ਉਹ ਕਹਿੰਦਾ ਵੀ ਇਹਨਾਂ ਕਰਕੇ ਸਾਰਾ ਇਸਲਾਮ ਦਾ ਤੇ ਮੁਹੰਮਦ ਸਾਹਿਬ ਦਾ ਨਾਂ ਖਰਾਬ ਹੋਇਆ। ਯੂਰਪ 'ਚ ਸਾਨੂੰ ਹੁਣ ਕਹਿੰਦਾ ਵੀ ਕੁੱਤਿਆਂ ਵਾਂਗੂ ਸਮਝਦੇ ਆ, ਤੇ ਕਹਿੰਦਾ ਇਹ ਹੁਣ ਜਾਣ ਕੇ ਸਾਨੂੰ ਤੇ ਇਹ ਡਰ ਆ ਵੀ ਇਹੋ ਜਿਹਾ ਕੋਈ ਬੰਦੇ ਜਿਹੜੇ Gondal ਵਰਗੇ ਬੰਦੇ ਜਿਹੜੇ ਆ ਇਹ ਅੱਤਵਾਦੀ ਹੋਰ ਕੋਈ ਕਾਰਵਾਈ ਕਰਕੇ ਤੇ ਸਾਨੂੰ ਹੋਰ ਨਾ ਕਿਸੇ ਭੰਬਲ ਭੂਸੇ 'ਚ ਫਸਾ ਦੇਣ। ਸੋ ਇਹਨਾਂ ਬਾਰੇ ਮੇਰੇ ਖਿਆਲ ਦੇ ਵਿੱਚ ਸਿੱਖ ਵੀਰਾਂ ਨੂੰ ਬੇਨਤੀ ਆ, ਤੇ ਜਿਹੜਾ ਵੀ ਕੋਈ ਬੰਦਾ ਇਟਲੀ ਤੋਂ ਜਾਂ ਹੋਰ ਕਿਤਿਓਂ ਬਿਨਾਂ ਵਜ੍ਹਾ ਇਸਲਾਮ ਖਿਲਾਫ ਬਕਵਾਸ ਕਰਦਾ ਸਿੱਖਾਂ ਦਾ, ਤੇ ਉਹ ਜਿਹੜੇ ਬਾਂਦਰ ਆ ਉਹਨਾਂ ਦਾ ਵੀ ਪਤਾ ਕਰੋ ਕਿ ਉਹ ਅਸਲੀ ਸਿੱਖ ਹੈਗੇ ਵੀ ਆ ਕਿ ਨਹੀਂ ਹੈਗੇ, ਕਿਉਂਕਿ ਮੈਨੂੰ ਲੱਗਦਾ ਨਹੀਂ ਹੋਣੇ ਆ ਉਹ ਇੱਦਾਂ ਦੇ।